ਕਰਨ ਵਾਲੇ ਸਟੂਡੈਂਟਸ ਨੂੰ ਵੱਡਾ ਝਟਕਾ ਲੱਗਿਆ। ਦੱਸ ਦਈਏ ਕਿ ਇੰਟਰਨੈਸ਼ਨਲ ਸਟੂਡੈਂਟਸ ਤੇ 2 ਸਾਲ ਦੇ ਪਾਬੰਦੀ ਲਗਾ ਦਿੱਤੀ, ਵੀਜ਼ਿਆਂ ਤੇ 2 ਸਾਲ ਦੀ ਪਾਬੰਦੀ ਲਗਾਈ ਗਈ ਹੈ। ਸਤੰਬਰ 2024 ਤੋਂ ਸਤੰਬਰ 2026 ਤੱਕ ਇਹ ਪਾਬੰਦੀ ਲਾਗੂ ਹੋਵੇਗੀ। ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ CANADA ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਸਟੂਡੈਂਟਸ ਦੀ ਜਿਹੜੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਸੀਮਾ ਲਗਾਉਣ ਦੇ ਉੱਤੇ ਵਿਚਾਰ ਕੀਤਾ ਜਾਵੇਗਾ, ਤੇ ਇਸੇ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ 2 ਸਾਲ ਦੇ ਲਈ ਜਿਹੜੀ ਪਾਬੰਦੀ ਲਗਾਈ ਗਈ, ਇਮੀਗ੍ਰੇਸ਼ਨ ਮੰਤਰੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਵਧੇਰੇ ਜਾਣਕਾਰੀ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ CANADA ਤੋਂ ਭੁਪਿੰਦਰ ਗਰੇਵਾਲ ਜੁੜੇ ਨੇ। ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ, ਕੀ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ।
ਸੋ ਗੱਲ ਇਹ ਆ ਜੀ, ਜਿਹੜੀ ਸਭ ਤੋਂ ਪਹਿਲਾਂ ਜਿਹੜੀ ਇਹ ਰੋਕ ਲਾਉਣ ਦਾ ਜਿਹੜਾ ਇਹ ਮੁੱਦਾ ਬੜੇ ਚਿਰ ਦਾ ਭਖਿਆ ਹੋਇਆ ਸੀ, ਕਿਉਂਕਿ ਜਿਹੜੀ ਓਵਰ ਕਰਾਊਡਿੰਗ ਆ ਜੀ ਉਹ ਹੋ ਚੁੱਕੀ ਸੀ ਬੜੇ ਚਿਰ ਦੀ।
ਜੀ
ਕਿਉਂਕਿ ਜੇ ਆਪਾਂ ਪਿਛਲੇ 5 ਸਾਲਾਂ ਤੋਂ ਝਾਤ ਮਾਰ ਲਈਏ ਵੀ ਜਿਹੜੀ CANADA ਦੀ ਆਬਾਦੀ ਆ ਪਿਛਲੇ 5 ਸਾਲਾਂ ਦੇ ਦੌਰਾਨ 4 ਮਿਲੀਅਨ ਤੋਂ ਵੀ ਉੱਪਰ ਟੱਪ ਚੁੱਕੀ ਆ ਜੀ।
ਜੀ।
ਕਹਿਣ ਦਾ ਮਤਲਬ ਵੀ ਜੇ ਆਪਾਂ 2022 ਦਾ ਆਪਾਂ ਅੰਕੜਾ ਦੇਖੀਏ ਤਾਂ 9 ਲੱਖ ਤੋਂ 8 ਤੋਂ 9 ਲੱਖ ਸਟੂਡੈਂਟ ਆਇਆ ਜੀ। ਫਿਰ ਜੇ 2023 ਦੀ ਗੱਲ ਕੀਤੀ ਜਾਵੇ, ਉਹ ਥੋੜਾ ਅੰਕੜਾ ਘਟ ਗਿਆ, 8 ਲੱਖ ਆ ਗਿਆ। ਇਸ ਸਾਲ ਵੀ ਜਦੋਂ ਆ ਹੁਣ ਰੋਕ ਲਾ ਦਿੱਤੀ ਗਈ ਆ, ਹੁਣ ਵੀ 3 ਤੋਂ 4 ਲੱਖ ਸਟੂਡੈਂਟ ਆਏਗਾ ਜੀ।
ਹੂੰ ਹੂੰ
ਪਰ ਗੱਲ ਇਹ ਹੈ ਜੀ ਵੀ ਆਪਾਂ ਰੋਜ਼ ਸੁਣਦੇ ਹਾਂ ਇੰਡੀਆ ਦੇ ਵਿੱਚ ਇੱਥੇ ਡੈਥ ਹੋ ਗਈ, ਸਟ੍ਰੈਸ ਦੀ ਵਜ੍ਹਾ ਨਾਲ ਇਹ ਪ੍ਰੋਬਲਮ ਆ ਗਈ, ਔਰ ਸਭ ਤੋਂ ਵੱਡੀ ਗੱਲ ਜਿਹੜੇ ਰਹਿਣ ਨੂੰ ਜਿਹੜੀ ਘਰ ਰਹਾਇਸ਼ ਨਹੀਂ ਮਿਲ ਰਹੀ ਔਰ ਅਫੋਰਡੇਬਿਲਟੀ ਘਟ ਗਈ ਆ, ਜਿਹੜਾ ਮਹਿੰਗਾਈ ਨੇ ਲੱਕ ਤੋੜਤਾ ਜੀ ਸਾਰੇ ਪਾਸੇ।
ਹੂੰ
ਜਾਣੀ ਦੀ ਇਹ ਕਾਰਨ ਪ੍ਰਮੁੱਖ ਦੱਸੇ ਗਏ ਆ।
ਹੂੰ
ਇਸੇ ਕਰਕੇ ਇਮੀਗ੍ਰੇਸ਼ਨ ਮਿਨਿਸਟਰ ਨੇ ਸਟੇਟ ਗਵਰਨਮੈਂਟਾਂ ਨੂੰ ਸਾਫ਼ ਲਫ਼ਜ਼ਾਂ ਦੇ ਵਿੱਚ ਅੱਜ ਤੋਂ 6 ਮਹੀਨੇ ਪਹਿਲਾਂ ਇਹ ਗੱਲ ਕਹਿਤੀ ਸੀ ਵੀ ਸਾਨੂੰ ਇਹ ਡਿਟੇਲ ਦਿੱਤੀ ਜਾਵੇ ਵੀ ਕੀ ਤੁਸੀਂ ਇਸ ਦੇ ਉੱਤੇ ਕੰਮ ਕਰੋਗੇ ਕਿ ਅਸੀਂ ਆਪਣੀ ਮਤਲਬ ਇੰਟਰਫੇਰੈਂਸ ਕਰੀਏ।
ਹੂੰ
ਤਾਂ ਸਟੇਟ ਗਵਰਨਮੈਂਟਾਂ, ਤੁਹਾਨੂੰ ਪਤਾ, ਉਹ ਅੱਖਾਂ ਬੰਦ ਕਰਕੇ ਸਿਰਫ ਪੈਸੇ ਬਣਾਉਣ ਕੰਨੀ ਲੱਗੇ ਹੋਏ ਸੀ। ਕਿਉਂਕਿ ਮੈਂ ਤੁਹਾਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਜੀ ਵੀ ਜਿਹੜੀ ਇਹ ਲੋਕਾਂ ਦੇ ਸ਼ਾਇਦ ਇਹ ਹੁੰਦਾ ਵੀ ਇਹ ਫੈਡਰਲ ਸਰਕਾਰ ਹੀ ਕਰਦੀ ਆ, ਸਟੇਟ ਗਵਰਨਮੈਂਟ ਜੇ ਲਿਖ ਕੇ ਦਿੰਦੀ ਆ ਵੀ ਸਾਨੂੰ ਇੰਨੇ ਵਰਕਰ ਜਾਂ ਇੰਨੇ ਸਟੂਡੈਂਟ ਜਾਂ ਇੰਨੇ ਸਾਨੂੰ ਚਾਹੀਦੇ ਆ, ਉਹ ਫੈਡਰਲ ਗਵਰਨਮੈਂਟ ਨੂੰ ਜਾਂਦਾ, ਫਿਰ ਉਹ ਉੱਥੋਂ ਇਸ਼ੂ ਕਰਦੇ ਵੀ ਹਾਂ ਇੰਨੇ ਲੱਖ ਬੰਦੇ ਦੀ ਲੋੜ ਆ, ਫਲਾਨੀ ਫਲਾਨੀ ਸਟੇਟ ਦੇ ਵਿੱਚ ਆਉਣਾ ਚਾਹੀਦਾ।
ਹੂੰ ਹੂੰ
ਉਹ ਇਸ ਵਜ੍ਹਾ ਨਾਲ ਇੱਥੇ ਆਉਂਦੇ ਸੀ। ਪਰ ਅਸੀਂ ਇਹ ਦੇਖਿਆ ਜੀ ਵੀ ਅਸੀਂ ਸੜਕਾਂ ਤੇ ਧੱਕੇ ਖਾਂਦੇ ਵੀ ਦੇਖੇ ਨੇ ਸਾਡੇ ਬੱਚੇ, ਔਰ ਅਸੀਂ ਟੈਂਟਾਂ 'ਚ ਰਹਿੰਦੇ ਵੀ ਦੇਖੇ ਨੇ।
ਜੀ। ਹੂੰ ਹੂੰ
ਮਤਲਬ ਇੰਨਾ ਕੁ ਬੁਰਾ ਹਾਲ ਹੋ ਚੁੱਕਿਆ ਸੀ, ਤੁਸੀਂ ਸੋਚ ਨਹੀਂ ਸਕਦੇ ਜੀ ਇੱਥੇ।
ਜੀ, ਜਿਹੜੇ ਸਟੂਡੈਂਟਸ ਆਈਲੈਟਸ ਕਰਕੇ ਜਾ ਰਹੇ ਆ, ਉਹਨਾਂ ਨੂੰ ਕੀ ਮਤਲਬ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ?
ਨਹੀਂ ਜੀ, ਗੱਲ ਇਦਾਂ ਜੀ, ਹੁਣ ਦੇਖੋ ਜਿਹੜਾ ਇਹ ਕੈਪ ਲੱਗਿਆ ਜੀ, ਇਹ ਸਤੰਬਰ 2024 ਤੋਂ ਸਟਾਰਟ ਹੋਵੇਗਾ ਜੀ, ਕਿਉਂਕਿ ਮਈ ਸੈਸ਼ਨ ਦੀਆਂ ਐਡਮਿਸ਼ਨਾਂ ਤਾਂ ਆਲਰੇਡੀ ਹੋ ਚੁੱਕੀਆਂ ਨੇ।
ਹੂੰ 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 ਜੀ ਜੀ। ਤੇ
ਔਰ ਜਿਹੜੇ ਬੱਚੇ ਹੁਣ ਆਈਲੈਟਸ ਵਗੈਰਾ ਕਰਕੇ ਜਾਂ 12th grade ਕਰਕੇ ਆਉਂਦੇ ਸੀ, ਉਹ ਬਿਲਕੁਲ ਹੁਣ ਬੰਦ ਕਰ ਦਿੱਤਾ ਗਿਆ ਜੀ।
ਹੂੰ ਹੂੰ
ਸਿਰਫ ਜਿਹੜੇ ਡਾਕਟਰੇਟ ਜਾਂ ਮਾਸਟਰ ਡਿਗਰੀ ਜਿਹੜੇ ਕਰਨ ਆਉਣਗੇ, ਉਹਨਾਂ ਨੂੰ ਹੀ ਵੀਜ਼ਾ ਪਲੱਸ ਜਿਹੜਾ ਓਪਨ ਵਰਕ ਪਰਮਿਟ ਹੁੰਦਾ 3 ਸਾਲਾਂ ਦਾ, ਉਹਨਾਂ ਨੂੰ ਹੀ ਮਿਲੇਗਾ।
ਹੂੰ
ਉਹ ਤੋਂ ਇਲਾਵਾ ਕਿਸੇ ਨੂੰ ਨਹੀਂ ਕੁਝ ਮਿਲੇਗਾ ਜੀ।
ਹੂੰ
ਇਹ 2026 ਤੱਕ ਬਿਲਕੁਲ ਹੀ ਟੋਟਲੀ ਕੈਪ ਲਾ ਦਿੱਤਾ ਗਿਆ ਜੀ ਇਹਦੇ 'ਚ।
ਜੀ ਜੀ, ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ, ਕਿ ਨਿਰਾਸ਼ਾ ਦੇਖਣ ਨੂੰ ਮਿਲੇਗੀ ਸਟੂਡੈਂਟਸ ਦੇ ਵਿੱਚ?
ਦੇਖੋ ਜੀ, ਗੱਲ ਇਦਾਂ ਵੀ ਦੇਖੋ ਦੋ ਪਹਿਲੂ ਆ ਜੀ ਇਹਦੇ। ਇੱਕ ਤਾਂ ਨਿਰਾਸ਼ਾ ਇਹਦੇ ਚ ਇਹ ਆ ਵੀ ਚਲੋ ਜਿਹੜੇ ਪਿੱਛੇ ਬੈਠੇ ਕਈ ਸੋਚਦੇ ਆ ਵੀ ਚਲੋ ਚੰਗੇ ਭਵਿੱਖ ਲਈ ਅਸੀਂ ਜਾਵਾਂਗੇ, ਕੁਛ ਕਰਾਂਗੇ, ਜੇ ਮਤਲਬ ਉਹ ਕੋਈ ਕੋਈ ਆਪਣੇ ਜਿਹੜੀ ਨਿਰਾਸ਼ਾ, ਦੋ ਪਹਿਲੂ ਆ।
ਹੂੰ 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 ਜੀ।
ਨਿਰਾਸ਼ਾ ਇਸ ਕਰਕੇ ਆ ਜੀ, ਇੱਥੇ ਆ ਜਾਂਦੇ ਆ 25 ਲੱਖ ਲਾ ਕੇ, ਮੁੜ ਕੇ ਮਾਪਿਆਂ ਨੂੰ ਪਿੱਛੇ ਆਪਣਾ ਦੇਖੋ ਸਟ੍ਰੈਸ ਹੁੰਦਾ ਵੀ ਸਾਡਾ ਬੱਚਾ ਸਾਡੇ ਨਾਲ ਗੱਲ ਨਹੀਂ ਕਰ ਰਿਹਾ, ਉਹਨੂੰ ਕਿਉਂਕਿ ਕੰਮ ਨਹੀਂ ਮਿਲਦਾ। ਇਹ ਤਾਂ ਸਾਰੇ ਹੀ ਜਾਣੂ ਆ ਵੀ CANADA ਹੋ ਗਿਆ ਜਾਂ ਬਾਕੀ ਮੁਲਕ ਹੋਵੇ, ਈਵਨ ਇੰਡੀਆ ਵੀ ਹੋ ਗਿਆ, ਵੀ ਕੰਮ ਬਹੁਤ ਘਟਿਆ ਹੋਇਆ ਜੀ।
ਹੂੰ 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 ਹੂੰ
ਪਰ ਬਗਾਨੇ ਮੁਲਕ ਦੇ ਵਿੱਚ ਆਪਣਾ ਘਰ ਛੱਡ ਕੇ ਬਗਾਨੇ ਮੁਲਕ 'ਚ ਜਾਣਾ ਤੇ ਉੱਥੇ ਤੁਹਾਨੂੰ ਪਤਾ ਹਰ ਚੀਜ਼ ਇੱਥੇ ਪੈਸੇ ਨਾਲ ਖਰੀਦੀ ਜਾਂਦੀ ਹੈ ਜੀ। ਇੱਥੇ ਕਿਸੇ ਮਾਂ ਨੇ ਰੋਟੀ ਨਹੀਂ ਪਕਾ ਕੇ ਦੇਣੀ, ਆਪਣੀ ਚੀਜ਼ ਆਪ ਕਰਨੀ ਪੈਂਦੀ ਆ।
ਹੂੰ ਹੂੰ
ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਜੇ ਮੇਰੇ ਪੁਆਇੰਟ ਆਫ View ਨਾਲ ਦੇਖੋ ਤਾਂ ਇੱਕ ਇਹ ਚੰਗੀ ਗੱਲ ਹੋਈ ਆ, ਕਿਉਂਕਿ ਜੇ ਬੱਚਾ ਗ੍ਰੈਜੂਏਟ ਹੋ ਕੇ ਇੱਥੇ ਆਏਗਾ, ਥੋੜਾ ਉਹ ਸਮਝਦਾਰ ਵੀ ਹੋਵੇਗਾ ਔਰ ਥੋੜਾ ਉਹਦੇ ਤੇ ਜਿਹੜਾ ਬੋਝ ਆ ਥੋੜਾ ਘੱਟ ਪਵੇਗਾ, ਕਿਉਂਕਿ ਜਦੋਂ ਆਪਾਂ ਜੇ 12ਵੀਂ ਕਲਾਸ ਪਹਿਲੇ ਜ਼ਮਾਨੇ 'ਚ ਆਪਾਂ ਕਰਦੇ ਸੀ, ਕਿੰਨੀ ਕੁ ਬੱਚੇ ਨੂੰ ਇੰਨੀ ਸਮਝ ਨਹੀਂ ਹੁੰਦੀ ਸੀ, ਔਰ ਅੱਜ ਦੇ ਟਾਈਮ ਦੇ ਵਿੱਚ ਹਾਈਟੈਕ ਜਿਹੜਾ ਆਪਣਾ ਇਹ ਚੱਲ ਰਿਹਾ ਜੀ ਦੌਰ, ਉਹਦੇ ਵਿੱਚ ਆਪਾਂ ਸ਼ਾਇਦ ਇਹ ਸਮਝ ਲਿਆ ਵੀ ਸਾਡੇ ਨਾਲੋਂ ਸਮਝਦਾਰ ਸ਼ਾਇਦ ਕੋਈ ਵੀ ਨਹੀਂ, ਪਰ ਗੌਰਮੈਂਟਾਂ ਨੂੰ ਇਹ ਗੱਲ ਦਾ ਪਤਾ ਵੀ ਇੱਥੇ ਆ ਕੇ ਕੀ ਹਾਲ ਹੁੰਦੇ ਆ।
ਹੂੰ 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 ਹੂੰ
ਇਸ ਕਰਕੇ ਉਹਨਾਂ ਦੀ ਇਹ ਜਿਹੜੀ ਪਹਿਲ ਕਦਮੀ ਆ, ਮੈਂ ਇਹਦਾ ਸਵਾਗਤ ਹੀ ਕਰੂੰਗਾ ਜੀ, ਮੈਂ ਇਹਨੂੰ ਗਲਤ ਨਹੀਂ ਕਹੂੰਗਾ।
ਹੂੰ ਹੂੰ
ਪਰ ਠੀਕ ਆ ਵੀ ਸਾਡੀ ਇਹ ਗੱਲ ਕਈਆਂ ਨੂੰ ਬੁਰੀ ਵੀ ਲੱਗ ਸਕਦੀ ਹੈ, ਕਿਉਂਕਿ ਤਿਆਰੀਆਂ ਹੁੰਦੀਆਂ, ਕਈ ਕੁਝ ਹੁੰਦਾ, ਪਰ ਇਸ ਦੇ ਨਾਲ ਤੁਸੀਂ ਸ਼ਾਇਦ ਇਹ ਦੇਖੋ ਵੀ ਕਈ ਕੰਮ ਬਹੁਤ ਜ਼ਿਆਦਾ ਬੰਦ ਹੋ ਜਾਣਗੇ
ਜੀ ਜੀ ਜੀ। ਹੂੰ ਜੀ ਜੀ, ਬਹੁਤ ਬਹੁਤ ਸ਼ੁਕਰੀਆ ਵਧੇਰੇ ਜਾਣਕਾਰੀ ਲਈ।
ਜੀ। Thank you.
ਸੋ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ, CANADA ਸਰਕਾਰ ਤੋਂ ਕਿਤੇ ਨਾ ਕਿਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੱਡਾ ਝਟਕਾ ਦਿੱਤਾ ਹੈ। CANADA ਦੇ ਇਮੀਗ੍ਰੇਸ਼ਨ ਮੰਤਰੀ ਦੇ ਵੱਲੋਂ ਐਲਾਨ ਕੀਤਾ ਕਿ ਸਤੰਬਰ 2024 ਤੋਂ ਸਿਰਫ ਐਮਏ ਜਾਂ ਪੀਐਚਡੀ ਕਰਨ ਵਾਲੇ ਵਿਦੇਸ਼ੀ ਵਿਦਿਆਰਥੀਆਂ ਨੂੰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਓਪਨ ਵਰਕ ਪਰਮਿਟ ਮਿਲੇਗਾ। ਐਮਏ ਤੋਂ ਹੇਠਾਂ ਦੇ ਸਪਾਊਸ ਵਾਸਤੇ ਵਰਕ ਪਰਮਿਟ ਨੀਤੀ ਤੇ ਵੀ ਜਿਹੜੀ ਆ ਪਾਬੰਦੀ ਕੀਤੀ ਜਾ ਰਹੀ ਹੈ, ਬੰਦ ਕੀਤੀ ਜਾ ਰਹੀ ਹੈ। ਤੇ ਇਸ ਦਾ ਸਿੱਧਾ ਭਾਵ ਹੈ ਕਿ ਹੁਣ 12ਵੀਂ ਪਾਸ ਕਰਨ ਮਗਰੋਂ ਪੰਜਾਬ ਤੋਂ CANADA ਦਾ ਜਿਹੜਾ ਵੀਜ਼ਾ, ਉਹਦੇ ਉੱਤੇ ਦਿਲਚਸਪੀ ਘੱਟ ਜਾਵੇਗੀ ਤੇ ਸੰਭਵ ਹੈ ਕਿ ਬੀਏ ਆਪਣੇ ਘਰੀ ਰਹਿ ਕੇ ਪਾਸ ਕਰਨ ਮਗਰੋਂ CANADA ਦਾ ਰਾਹ ਪਛਾਣਨ ਦਾ ਹੋਕਾ ਹੁਣ ਉਹਨਾਂ ਤੇ ਸਮਝ ਪਵੇਗਾ। ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਤੇ ਨਾ ਕਿਤੇ ਵੱਡਾ ਝਟਕਾ ਜਿਹੜਾ ਆ CANADA ਸਰਕਾਰ ਦੇ ਵੱਲੋਂ ਦਿੱਤਾ ਗਿਆ। 2 ਸਾਲ ਦੇ ਲਈ ਜਿਹੜੀ ਆ ਵੀਜ਼ਿਆਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ। ਸਤੰਬਰ 2024 ਤੋਂ ਸਤੰਬਰ 2026 ਤੱਕ ਜਿਹੜੀ ਇਹ ਪਾਬੰਦੀ ਰਹੇਗੀ। ਹਾਲਾਂਕਿ ਕਾਫੀ ਸਟੂਡੈਂਟ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ CANADA ਜਾਂਦੇ ਆ। ਪੰਜਾਬ ਦੀ ਗੱਲ ਕਰੀਏ, ਕਾਫੀ ਪੰਜਾਬੀ ਅੱਖਾਂ ਦੇ ਵਿੱਚ ਸੁਪਨੇ ਲੈ ਕੇ CANADA study ਕਰਨ ਜਾਂਦੇ ਨੇ, ਪਰ ਸਿਰਫ ਹੁਣ ਉੱਥੇ study ਕਰਕੇ ਉਹ ਵਾਪਸ ਆ ਸਕਦੇ ਨੇ। ਅਗਰ ਡਾਕਟਰੇਟ ਹੈ ਜਾਂ ਮਾਸਟਰ ਡਿਗਰੀ ਕਰਨ ਆਉਂਦੇ ਆ ਤਾਂ ਉਹਨਾਂ ਨੂੰ ਹੀ ਜਿਹੜਾ ਸਪਾਊਸ ਵੀਜ਼ਾ, ਵਰਕ ਪਰਮਿਟ ਮਿਲੇਗਾ, ਨਹੀਂ ਤਾਂ ਜਿਹੜੇ ਸਟੂਡੈਂਟਸ ਇੱਥੋਂ ਸਿਰਫ ਪੜ੍ਹਾਈ ਕਰਨ ਜਾਂਦੇ ਨੇ, ਕਹਿੰਦੇ ਆ ਕਿ ਉਹਨਾਂ ਨੂੰ ਵਾਪਸ ਵੀ ਮੁੜਨਾ ਪੈ ਸਕਦਾ ਹੈ। ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ, CANADA ਸਰਕਾਰ ਦੇ ਵੱਲੋਂ ਵੱਡਾ ਝਟਕਾ ਦਿੱਤਾ ਗਿਆ, ਜਿਸ ਦੀ ਜਾਣਕਾਰੀ CANADA ਦੇ ਇਮੀਗ੍ਰੇਸ਼ਨ ਮੰਤਰੀ ਦੇ ਵੱਲੋਂ ਦਿੱਤੀ ਗਈ। ਵੱਡਾ ਐਲਾਨ ਕੀਤਾ ਗਿਆ ਕਿ 2 ਸਾਲ ਦੇ ਲਈ ਇੰਟਰਨੈਸ਼ਨਲ ਸਟੂਡੈਂਟਸ ਦੇ ਵੀਜ਼ਿਆਂ ਦੇ ਉੱਤੇ ਜਿਹੜੀ ਆ ਪਾਬੰਦੀ ਰਹੇਗੀ।